ਸਾਢੇ ਤਿੰਨ ਵਜੇ ਬੱਸ ਚੜ੍ਹ ਗਏ ਤੇ ਬੱਸ ਮੈਨੂੰ ਲੈ ਕੇ ਨਹੀਂ ਗਏ, ਮੈਂ ਚਾਬੀਆਂ ਫੜਾਉਂਦਾ ਰਹਿ ਗਿਆ ਤੇ ਬੱਸ ਆਪ ਲੈ ਗਈ।
ਡਿਲੀਵਰੀ ਹੋਣ ਤੋਂ ਪਹਿਲਾਂ ਹੀ ਜਿਹੜੀ ਆ ਕੁੜੀ ਆਪਣੇ ਆਸ਼ਿਕ ਦੇ ਨਾਲ ਫਰਾਰ ਹੋ ਗਈ ਆ। ਆਪਣਾ ਦਸ ਸਾਲਾਂ ਦਾ ਬੱਚਾ ਤੇ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ। ਕਿਹੜੇ ਤਰੀਕੇ ਦੇ ਨਾਲ ਪਰਿਵਾਰ ਨੂੰ ਛੱਡ ਕੇ ਫਰਾਰ ਹੋਈ ਆ, ਪੂਰਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲਿਆਉਂਗਾ। ਜਾਵੇ ਲਿਆ ਖਿੱਚ ਕੇ ਲਿਆ। ਫਿਰ ਕੀ ਪਤਾ ਲੱਗਿਆ ਕਿੱਥੇ ਗਈ ਆ, ਕੋਈ ਵਿੜਕ ਲੱਗੀ ਆ?
ਉਹਦਾ ਨਾਂ ਆ ਗੱਗੂ ਡੌਨ, ਜਾਣੀ ਇਹ ਉਹਦੇ ਨਾਲ ਚਲੀ ਗਈ ਆ।
ਜਿਹੜਾ ਗੱਗੂ ਡੌਨ ਦਾ ਤੁਸੀਂ ਨਾਂ ਲੈਂਦੇ ਹੋ, ਕਿਹੜੇ ਪਿੰਡ ਦਾ ਇਹ, ਕੋਈ ਇਹ ਵੀ ਪਤਾ ਲੱਗਿਆ?
ਹਾਂਜੀ, ਇਹ ਬੱਗਿਆਂ ਕਲਾਂ ਦਾ ਵਾ, ਥਾਣਾ ਪੈਂਦਾ ਵਾ ਉਹਨਾਂ ਨੂੰ ਧਰਮਕੋਟ, ਜ਼ਿਲ੍ਹਾ ਪੈਂਦਾ ਮੋਗਾ। ਨਾਲੇ ਉਹ ਮੈਨੂੰ ਧਮਕੀਆਂ ਦਿੰਦਾ ਵਾ ਬਈ ਤੈਨੂੰ ਦੇਖਣਾ ਹੀ ਦੇਖਣਾ, ਤੇਰੇ ਤੇ ਕੇਸ ਪਾ ਦੇਣਾ ਆ ਕੇ ਗੁੱਜਰਵਾਲ 'ਚ। ਕਹਿੰਦਾ ਵੀ ਮੇਰੇ ਪੰਜਾਹ ਬੰਦੇ ਇੱਥੇ ਰੱਖੇ ਹੋਏ। ਕਹਿੰਦਾ ਵੀ ਤੂੰ ਵੀ ਇੱਕ ਚੰਗਾ ਨਹੀਂ ਕੰਮ ਤੇਰੇ ਵਾਸਤੇ, ਤੂੰ ਘਰੇ ਚੱਲ। ਕਹਿੰਦੀ ਵੀ ਤੂੰ ਜਾ, ਮੈਂ ਤੇਰੇ ਤੋਂ ਕੀ ਲੈਣਾ ਵਾ।
ਤੁਸੀਂ ਕਿਹਾ ਨੀ ਵੀ ਇੱਕ ਬੱਚਾ ਛੋਟਾ ਜਿਹਾ ਦਸ ਸਾਲ ਦਾ ਵੀ ਉਹ ਕਿੱਥੇ ਜਾਊ?
ਤੇ ਹੁਣ ਉਹਦੇ ਕੋਲ ਪੇਟ 'ਚ ਤਾਂ ਬੱਚਾ ਵਾ, ਜਿਹਦੀ ਹੁਣ ਬਾਰਾਂ ਅੱਠ ਨੂੰ ਉਹਦੇ ਉਹਦਾ ਡਿਲੀਵਰੀ ਹੋਣੀ ਆ।
ਹੂੰ।
ਤੇ ਆਵਾਂ ਜਾਣੀ ਉਹ ਬੱਚਾ ਮੇਰਾ ਵਾ। ਤੇ ਸਰਪੰਚ ਨੇ ਵੀ ਮੈਨੂੰ ਇਹ ਗੱਲ ਕਹੀ ਆ, ਕਹਿੰਦਾ ਉਹਨੇ ਤਾਂ ਜਿੱਥੇ ਜਾਣਾ ਸੀ ਚਲੀ ਗਈ, ਕਹਿੰਦਾ ਹੁਣ ਤੂੰ ਰਹਿਣ ਦੇ, ਛੱਡ ਪਰੇ।
ਕੀ ਨਾਮ ਆ ਆਪਣਾ ਜੀ?
ਜਸਵਿੰਦਰ ਸਿੰਘ ਆ ਜੀ।
ਕੀ ਮਸਲਾ ਕੀ ਹੈ ਜੀ?
ਸਭ ਮ-
ਰੋਵਣ
ਮ- ਮਸਲਾ ਇਹ ਆ ਵੀ ਤਿੰਨ ਤਿੰਨ ਮਈ ਨੂੰ ਜੀ ਇਹ ਸਵਾ ਤਿੰਨ ਵਜੇ ਵਾਲੀ ਬੱਸ ਗਈ ਇੱਥੋਂ।
ਦੱਸੋ। ਤੁਹਾਡੇ ਘਰ ਵਾਲੀ?
ਹਾਂਜੀ।
ਕੀ ਨਾਮ ਆ ਉਹਦਾ?
ਉਹਦਾ ਨਾਮ ਹਰਪ੍ਰੀਤ ਕੌਰ ਆ।
ਜੀ।
ਤੇ ਇਹ ਜਾਂਦੀ ਜਾਂਦੀ ਕਹਿ ਕੇ ਗਈ ਆ ਮੇਰੇ ਬੱਚੇ ਨੂੰ, ਆ ਦਸ ਸਾਲ ਦਾ ਬੈਠਾ ਜਿਹੜਾ, ਤੇ ਕਹਿੰਦੀ ਵੀ ਆਪਾਂ ਮਾਸੀ ਕੋਲੇ ਚੱਲੇ ਹਾਂ, ਚਾਬੀ ਤੂੰ ਚੱਕੀ ਤੇ ਫੜਾਇਆ।
ਹੂੰ। ਤੁਸੀਂ ਚੱਕੀ ਤੇ ਕੰਮ ਕਰਦੇ ਹੋ?
ਹਾਂਜੀ, ਮੈਂ ਚੱਕੀ ਤੇ ਕੰਮ ਕਰਦਾ ਵਾਂ।
ਜੀ।
ਉਹ ਦਿਨ ਤੋਂ ਬਾਅਦ ਚ ਜਾਣੀ ਆਵਾਂ ਇਹਦਾ ਮੈਂ ਭਾਸ਼ ਭਾਲ ਵੀ ਕੀਤੀ, ਪਰ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਕੋਈ ਸਾਥ ਨਹੀਂ ਦਿੱਤਾ ਹੈਗਾ, ਨਾ ਮੇਰੇ ਸਾਲੇ ਨੇ, ਨਾ ਮੇਰੀ ਸੱਸ ਨੇ, ਨਾ ਮੇਰੀ ਸਾਲੀ ਨੇ।
ਹੂੰ। ਹੂੰ। ਘਰਾਂ ਵਾਲੀ ਹੈ ਜਿਹੜੀ ਆਪਣਾ, ਅਹ, ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ? ਜਾਣ ਤੋਂ ਪਹਿਲਾਂ ਵੀ ਕੋਈ ਗੱਲਬਾਤ ਸੀ?
ਨਾ, ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਹੂੰ।
ਕਿਉਂ ਪਹਿਲਾਂ ਉਹ ਪੰਚਾਇਤ ਵਾਲਿਆਂ ਨੇ ਜਾਣੀ ਉਹ ਰਲ ਮਿਲ ਕੇ ਫੈਸਲਾ ਕਰਾਤਾ ਸੀ ਬਈ ਜਿਹੜਾ ਬੋਲੂਗਾ ਉਹ ਜ਼ਿੰਮੇਵਾਰ ਆ।
ਹੂੰ।
ਜਾਣੀ ਉਹ ਫਿਰ ਪਹਿਲਾਂ ਜਾਣੀ ਲੜਾਈ ਕੇ ਕਲੇਸ਼ ਰਹਿੰਦਾ ਸੀ ਛੇ ਫਰਵਰੀ ਤੋਂ।
ਅੱਛਾ, ਉਦਾਂ ਲੜਾਈ ਕਲੇਸ਼ ਰਹਿੰਦਾ ਸੀ ਘਰੇ? ਕਿਹੜੀ ਗੱਲ ਦਾ?
ਬਸ ਇੱਦਾਂ ਹੀ ਬਈ ਮੈਂ ਤਾਂ ਮੈਂ ਕਹਿਣਾ ਕੱਪੜੇ ਧੋ ਦੇ ਤਾਂ ਮੈਂ ਨਹੀਂ ਧੋਣੇ ਹੈਗੇ, ਜਿੱਥੋਂ ਮਿਲਦੀਆਂ ਰੋਟੀਆਂ ਤੂੰ ਖਾ ਲਾ।
ਹੂੰ।
ਜਾਣੀ ਉਹ ਮੈਂ ਢਾਬੇ ਤੋਂ ਵੀ ਰੋਟੀਆਂ ਲਿਆ ਲਿਆ ਖਾਧੀਆਂ ਵੀ ਮੇਰਾ ਘਰ ਵਾਸਤੇ, ਪਰ ਇਹ ਜਨਾਨੀ ਨੇ ਨਹੀਂ ਕੋਈ ਰੜਕ ਛੱਡੀ।
ਹੂੰ। ਵੇਖੋ ਯਾਰ, ਬੰਦਾ ਤਾਂ ਇਹੀ ਆ ਵੀ ਕਮਾ ਸਕਦਾ, ਬਾਹਰ ਜਾ ਕੇ ਕੰਮਕਾਰ ਕਰ ਸਕਦਾ ਹਨਾ। ਤਿੰਨ ਮਈ ਨੂੰ ਜਾਂਦੀ ਆ ਉਹ?
ਹਾਂਜੀ, ਤਿੰਨ ਮਈ ਨੂੰ ਜਾਂਦੀ ਹੈ ਸਵਾ ਤਿੰਨ ਵਜੇ।
ਅੱਛਾ, ਅ, ਤੁਸੀਂ ਉੱਥੇ ਕੰਮ ਕਰਦੇ ਸੀ, ਬੱਚੇ ਨੂੰ ਉਹ ਉੱਥੇ ਤਾਰ ਗਈ ਆ।
ਹਾਂ ਹਾਂਜੀ, ਬੱਚੇ ਨੂੰ ਉੱਥੇ ਤਾਰ ਗਈ।
ਫਿਰ ਕੀ ਪਤਾ ਲੱਗਿਆ ਕਿੱਥੇ ਗਈ ਆ, ਕੋਈ ਵਿੜਕ ਲੱਗੀ ਆ?
ਹਾਂਜੀ, ਫਿਰ ਬਿੜਕ ਲੱਗੀ, ਫਿਰ ਹੌਲੀ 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 ਜਾਣੀ ਉਹ ਮੈਂ ਪੁੱਛ ਪੜਤਾਲ ਕੀਤੀ ਤਾਂ ਮੈਨੂੰ ਇਹ ਪਤਾ ਲੱਗਿਆ ਵੀ ਉਹ ਬੰਦਾ ਕੰਪੈਨ ਚਲਾਉਂਦਾ ਸੀ ਇੱਥੇ ਮਿਸਤਰੀਆਂ ਦੀ, ਅਤੇ ਉਹਦਾ ਨਾਂ ਆ ਗੱਗੂ ਡੌਨ, ਜਾਣੀ ਇਹ ਉਹਦੇ ਨਾਲ ਚਲੀ ਗਈ ਆ।
ਹੂੰ। ਹੂੰ। ਹੂੰ।
ਇਹਨੇ ਹੁਣ ਜਾ ਕੇ ਜਾਣੀ ਉਹ ਕਹਿੰਦੇ ਵੀ ਕੋਰਟ ਕਚਹਿਰੀ 'ਚ ਜਾ ਕੇ ਜਾਣੀ ਸਾਡਾ ਵਿਆਹ ਹੋ ਗਿਆ।
ਹੂੰ
ਬਈ ਉਹ ਕਹਿੰਦਾ ਵੀ ਮੈਂ ਤੈਨੂੰ ਕਾਗਜ਼ ਵੀ ਵੀ ਘੱਲੂੰਗਾ, ਨਾਲੇ ਉਹ ਮੈਨੂੰ ਧਮਕੀਆਂ ਦਿੰਦਾ ਵਾ ਬਈ ਤੈਨੂੰ ਦੇਖਣਾ ਹੀ ਦੇਖਣਾ, ਤੇਰੇ ਤੇ ਕੇਸ ਪਾ ਦੇਣਾ ਆ ਕੇ ਗੁੱਜਰਵਾਲ 'ਚ। ਕਹਿੰਦਾ ਵੀ ਮੇਰੇ ਪੰਜਾਹ ਬੰਦੇ ਇੱਥੇ ਰੱਖੇ ਹੋਏ।
ਅੱਛਾ, ਇਹ ਜਿਹੜਾ ਗੱਗੂ ਡੌਨ ਦਾ ਤੁਸੀਂ ਨਾਂ ਲੈਂਦੇ ਹੋ, ਕਿਹੜੇ ਪਿੰਡ ਦਾ ਇਹ, ਕੋਈ ਇਹ ਵੀ ਪਤਾ ਲੱਗਿਆ?
ਹਾਂਜੀ, ਇਹ ਬੱਗਿਆਂ ਕਲਾਂ ਦਾ ਵਾ, ਥਾਣਾ ਪੈਂਦਾ ਵਾ ਉਹਨਾਂ ਨੂੰ ਧਰਮਕੋਟ, ਜ਼ਿਲ੍ਹਾ ਪੈਂਦਾ ਮੋਗਾ।
ਅੱਛਾ ਜੀ।
ਹਾਂਜੀ।
ਉੱਥੋਂ ਦਾ ਇਹ?
ਹਾਂਜੀ।
ਅੱਛਾ, ਉਹ ਬੰਦਾ ਤੁਹਾਡੇ ਪਿੰਡ ਕੰਪੈਨ ਚਲਾਉਂਦਾ ਸੀ ਇੱਥੇ?
ਹਾਂਜੀ, ਸਾਡੇ ਪਿੰਡ ਕੰਪੈਨ ਚਲਾਉਂਦਾ ਸੀ। ਉਹ ਹਰੇਕ ਨੂੰ ਹੀ ਕਹਿੰਦਾ ਸੀ ਮੈਂ ਲੈ ਜਾਣੀ ਆ ਕੱਢ ਕੇ, ਪਰ ਮੇਰੇ ਤੇ ਕੋਈ ਕੋਈ ਖਬਰ ਨਹੀਂ ਉੱਪੜੀ। ਪਰ ਜਦੋਂ ਖਬਰ ਖਬਰ ਉੱਪੜੀ ਤਾਂ ਇਹ ਲੇਟ ਹੀ ਉੱਪੜੀ ਆ ਜਾਣੀ।
ਨਾਲੇ ਨਾਲੇ ਇਹ ਗੱਲ ਹੈ, ਜਿਵੇਂ ਤੁਸੀਂ ਕਹਿੰਦੇ ਵੀ ਉਹ- ਉਹਨਾਂ ਨੇ ਕੋਰਟ ਮੈਰਿਜ ਜਾਂ ਵਿਆਹ ਕਰਾ ਲਈ, ਉਹ ਬੰਦਾ ਐਂ ਕਹਿੰਦਾ, ਨਾਲੇ ਤੁਸੀਂ ਕਹਿੰਦੇ ਹੋ ਘਰ ਵਾਲੀ ਦੀ ਡਿਲੀਵਰੀ ਹੋਣ ਵਾਲੀ ਸੀ, ਕੁਛ ਮਹੀਨੇ ਰਹਿੰਦੇ ਆ, ਫਿਰ ਉਹ ਵਿਆਹ ਕਿਵੇਂ ਹੋਇਆ ਉਹਨਾਂ ਦਾ?
ਇਹ ਸਾਨੂੰ ਨਹੀਂ ਜੀ ਪਤਾ ਹੈਗਾ। ਜਾਣੀ ਉਹ ਉਹ ਬੰਦੇ ਨੇ ਇਹ ਕਿਹਾ ਵੀ ਮੇਰੇ ਕੋਲੇ ਕਾਗਜ਼ ਆ, ਵੀ ਮੈਂ ਤੈਨੂੰ WhatsApp ਕਾਗਜ਼ ਕਰਦਾ। ਉਸ ਦਿਨ ਤੋਂ ਬਾਅਦ ਚ ਨਾ ਤਾਂ ਉਹ ਬੰਦੇ ਨੇ ਫੋਨ ਕੀਤਾ, ਨਾ ਮੈਨੂੰ ਕਾਗਜ਼ ਹੀ WhatsApp ਕੀਤੇ ਆ। ਜਾਣੀ ਉਹ ਆ ਇਹ ਘਰ ਵਾਲੀ ਵੀ ਮੈਂ ਗਿਆ ਸੀਗਾ ਵੀ- ਵੀ ਆਪਣੇ ਛੇ ਸੱਤ ਤਰੀਕ ਨੂੰ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਉਹਨਾਂ ਦੇ ਪਿੰਡ ਗਏ ਉੱਥੇ?
ਹਾਂ, ਪਿੰਡ ਚਲਿਆ ਗਿਆ ਮੈਂ।
ਉੱਥੇ ਕਿਹਨੂੰ ਮਿਲੇ ਜਾ ਕੇ?
ਉੱਥੇ ਜਾ ਕੇ ਸਰਪੰਚ ਨੂੰ ਮਿਲੇ ਆ, ਬੱਗੇ ਕਲਾਂ ਦੇ ਨੂੰ, ਸਾਰੀ ਪੰਚਾਇਤ ਨੂੰ ਮਿਲਿਆ ਵਾਂ, ਤੇ ਉਹਨਾਂ ਦੇ ਘਰ ਦੇ ਵੀ ਸੀ, ਮਾਂ ਪਿਓ ਵੀ ਆਏ ਸੀ ਨਾਲ, ਇਹ ਵੀ ਆਈ ਸੀ। ਤਾਂ ਜਦੋਂ ਮੈਂ ਇਹ ਦੇਖਦਾ ਵੀ ਇਹਦੇ ਚੂੜਾ ਪਾਇਆ ਹੋਇਆ ਸੀਗਾ।
ਹੂੰ ਕੀ ਕਿਹਾ ਤੁਸੀਂ?
ਤੇ ਹਾਂ, ਮੈਂ ਕਿਹਾ ਵੀ ਤੂੰ ਵੀ ਇੱਕ ਚੰਗਾ ਨਹੀਂ ਕੰਮ ਤੇਰੇ ਵਾਸਤੇ, ਤੂੰ ਘਰੇ ਚੱਲ। ਕਹਿੰਦੀ ਵੀ ਤੂੰ ਜਾ, ਮੈਂ ਤੇਰੇ ਤੋਂ ਕੀ ਲੈਣਾ ਵਾ, ਵੀ ਮੇਰਾ ਤਾਂ ਵਿਆਹ ਹੋ ਗਿਆ, ਵੀ ਹੁਣ ਤੂੰ ਆਪਦਾ ਜਿਵੇਂ ਮਰਜ਼ੀ ਕਰ, ਔਖਾ ਕਰ ਸੌਖਾ ਕਰ, ਵੀ ਮੈਂ ਤੇਰੇ ਨਹੀਂ ਆਉਣਾ।
ਨਹੀਂ, ਤੁਸੀਂ ਕਿਹਾ ਨਹੀਂ ਵੀ ਇੱਕ ਬੱਚਾ ਛੋਟਾ ਜਿਹਾ ਦਸ ਸਾਲ ਦਾ ਵੀ ਉਹ ਕਿੱਥੇ ਜਾਊ?
ਮੈਂ ਕਿਹਾ, ਸਾਰਾ ਕੁਝ ਕਿਹਾ, ਉਹ ਪੰਚਾਇਤ ਨੇ ਵੀ ਕਿਹਾ ਬੱਗੇ ਕਲਾਂ ਦੇ ਨੇ। ਉਹ ਫਿਰ ਉਹਨੇ ਸਾਤੋਂ ਦੋ ਦਿਨ ਦਾ ਟਾਈਮ ਲਿਆ।
ਹੂੰ
ਉਹ ਕਹਿੰਦੀ ਵੀ ਤੁਸੀਂ ਮੈਨੂੰ ਦੋ ਦਿਨ ਦੇ ਦਿਓ, ਵੀ ਉਦੋਂ ਬਾਅਦ ਚ ਵੀ ਮੈਂ ਚੱਲੂਗੀ। ਤੇ ਜਦੋਂ ਅਸੀਂ ਦੋ ਦਿਨ ਬਾਅਦ ਫੋਨ ਕੀਤਾ ਤਾਂ ਉਹ ਕਹਿੰਦੇ ਵੀ ਸਾਡਾ ਤਾਂ ਕੋਰਟ ਬਣਿਆ ਹੋਇਆ, ਆਪਣੇ ਕੋਰਟ ਦਾ ਕਾਗਜ਼ ਬਣਿਆ ਹੋਇਆ ਵਾ, ਵੀ ਮੇਰੇ ਹੁਣ ਹੁਣ ਉਹਦੇ ਕੋਲ ਪੇਟ 'ਚ ਤਾਂ ਬੱਚਾ ਵਾ, ਜਿਹਦੀ ਹੁਣ ਬਾਰਾਂ ਅੱਠ ਨੂੰ ਉਹਦੇ ਉਹਦਾ ਡਿਲੀਵਰੀ ਹੋਣੀ ਆ।
ਹੂੰ
ਤੇ ਉਹ ਆ ਜਾਣੀ ਉਹ ਬੱਚਾ ਮੇਰਾ ਵਾ, ਤਿੰਨ ਮਹੀਨੇ ਹੋਏ ਇਹਨੂੰ ਅਜੇ ਘਰੋਂ ਗਈ ਨੂੰ, ਤੇ ਐਡੀ ਛੇਤੀ ਬੱਚਾ ਕਿੱਥੋਂ ਆ ਗਿਆ?
ਅੱਛਾ, ਅ, ਉਹ ਜਦੋਂ ਤੁਸੀਂ ਦੂਰੀ ਯਾਰ ਫੋਨ ਕੀਤਾ, ਫਿਰ ਉੱਥੇ ਸਰਪੰਚ ਨੂੰ ਫੋਨ ਕੀਤਾ ਵੀ ਭਾਈ ਅਸੀਂ ਅੱਜ ਆਉਣਾ ਲੈਣ, ਜਿਵੇਂ ਦੋ ਦਿਨਾਂ ਦਾ ਟਾਈਮ ਲਿਆ ਸੀ?
ਹਾਂ ਹਾਂ ਹਾਂ, ਦੋ ਦਿਨਾਂ ਬਾਅਦ ਅਸੀਂ ਸਰਪੰਚ ਨੂੰ ਹੀ ਫੋਨ ਕਰਨਾ ਸੀ।
ਕੀ ਕਹਿੰਦਾ ਫਿਰ ਉਹ?
ਉਹ ਸਰਪੰਚ ਕਹਿੰਦਾ ਭਾਈ ਦੇਖੋ ਇਹ ਨਹੀਂ ਮੰਨਦੇ, ਇਹ ਕਹਿੰਦੇ ਆ ਬਈ ਤੁਸੀਂ ਜਿਹੜਾ ਕੁਝ ਕਰਨਾ ਕਰ ਲਓ, ਵੀ ਚਾਹੇ ਪੁਲਿਸ ਕਾਰਵਾਈ ਕਰੋ। ਮੈਂ ਪੁਲਿਸ ਦੇ ਵੀ ਜਾ ਕੇ ਆਇਆ ਵਾਂ। ਮੈਨੂੰ ਜਾਣੀ ਉਹ ਤਿੰਨ ਤਰੀਕ ਦਾ ਹੀ ਤੁਰਿਆ ਫਿਰਦਾ, ਚਾਰ ਤਰੀਕ ਦਾ ਮੈਂ, ਚਾਰ ਮਈ ਦਾ, ਆਪਣੇ ਮਈ ਦਾ ਜਾਣੀ ਉਹ ਆ, ਨਾ ਤਾਂ ਪੁਲਿਸ ਵਾਲਿਆਂ ਨੇ ਮੈਨੂੰ ਕੋਈ ਰਾਹ ਫੜਾਇਆ, ਨਾ ਮੇਰੇ ਪਿੰਡ ਦੀ ਪੰਚਾਇਤ ਨੇ ਫੜਾਇਆ ਮੈਨੂੰ ਰਾਹ।
ਕੀ ਕਹਿੰਦੇ?
ਇਹ ਪੰਚਾਇਤ ਵਾਲੇ ਵੀ ਕਹਿੰਦੇ ਆ ਵੀ ਕੋਈ ਗੱਲ ਨਹੀਂ, ਗਈ ਤਾਂ ਜਾਣ ਦੇ, ਛੱਡ ਪਰੇ। ਤੇ ਸਰਪੰਚ ਨੇ ਵੀ ਮੈਨੂੰ ਇਹ ਗੱਲ ਕਹੀ ਆ, ਕਹਿੰਦਾ ਉਹਨੇ ਤਾਂ ਜਿੱਥੇ ਜਾਣਾ ਸੀ ਚਲੀ ਗਈ, ਕਹਿੰਦਾ ਹੁਣ ਤੂੰ ਰਹਿਣ ਦੇ, ਛੱਡ ਪਰੇ।
ਦੇਖੋ, ਇਸ ਤਰੀਕੇ ਨਾਲ ਤਾਂ ਗਲਤ ਜੀ ਗੱਲ ਆ ਹਨਾ, ਇਸ ਤਰੀਕੇ ਨਾਲ ਇੱਕ ਜ਼ਿੰਮੇਵਾਰੀ ਆ, ਪਰ ਇਹ ਪੁੱਛਣਾ ਜਾਂ ਦੱਸਣਾ ਤਾਂ ਚਾਹੀਦਾ ਸੀ, ਕਿਸੇ ਨਾ ਕਿਸੇ ਤਰੀਕੇ ਨਾਲ ਗੱਲਬਾਤ ਤਾਂ ਕੋਈ ਸਿਰੇ ਲਾਉਣੀ ਚਾਹੀਦੀ ਸੀਗੀ। ਤੇ ਆਪਣਾ ਬੱਚਾ ਯਾਦ ਕਰਦਾ ਮੰਮੀ ਨੂੰ?
ਨਾ, ਬੱਚਾ ਤਾਂ ਕੋਈ ਨਹੀਂ ਕਰਦਾ ਹੈਗਾ ਜੀ।
ਹੂੰ
ਨਾ, ਆ ਫਿਰਦਾ, ਇਹਨੂੰ ਕੁੱਟਦੀ ਸੀ, ਕਹਿੰਦਾ ਕੋ ਤੇ ਉਹ ਕੁੱਟਦੀ ਸੀ। ਹੁਣ ਕਈ ਵਾਰੀ ਕਹਿ ਦਿੰਦਾ ਚੱਲ ਪਾਪਾ ਉਧਰ ਨੂੰ ਚੱਲੀਏ, ਵੀ ਲੜਦੇ ਅੱਜ ਵੀ ਇਹ ਮੇਰੇ ਆਪਸ ਵਿੱਚ ਹੀ।
ਐਂ ਕਹਿ ਦਿੰਦੇ।
ਹੂੰ, ਐਂ ਕਹਿ ਜਾਂਦਾ ਫਿਰ ਇਹ। ਕੀ ਕਰੀਏ? ਯਾਦ ਕਰਦਾ ਵਾ ਪਰ ਵਿੱਚੋਂ ਵਿੱਚ ਕਰਦਾ।
ਹੂੰ
ਕਹਿੰਦਾ ਮੇਰੀ ਮਾਸੀ ਵੀ ਮਾਸੀ ਕੋਲੇ ਬੈਠੀ ਆ, ਲੈ ਆਉਂਦੀ ਨਹੀਂ ਹੈਗੀ ਉਹ ਤਾਂ।
ਹੂੰ
ਵੀ ਇਹ ਕਹਿ ਕੇ ਗਈ ਨਾ ਵੀ ਮੈਂ ਮਾਸੀ ਕੋਲੇ ਆਪ ਚੱਲੀ ਆ ਆਪਾਂ।
ਹੂੰ
ਕਿਉਂ ਆ? ਇਹ ਮਾਸੀ ਦੇ ਜ਼ਰੀਏ ਇਹ ਗਈ ਆ ਉਹ- ਉੱਥੇ।
ਜਿਹੜਾ ਉਹ ਬੰਦਾ ਲੈ ਕੇ ਗਿਆ ਉਹਨੂੰ, ਗੱਗੂ ਡਾਉਣ ਜਿਹਨੂੰ ਤੁਸੀਂ ਕਹਿੰਦੇ ਹੋ, ਉਹਦਾ ਕੋਈ ਉੱਥੇ ਪਿੰਡ 'ਚ ਪਤਾ ਕੀਤਾ ਕਿ ਉਹ ਵਿਆਹਿਆ ਵੀ ਹੋਇਆ ਪਹਿਲਾਂ ਜਾਂ ਨਹੀਂ?
ਹਾਂਜੀ। ਨਾ, ਪਹਿਲਾਂ ਕੋਈ ਨਹੀਂ ਵਿਆਹਿਆ ਹੋਇਆ, ਨਸ਼ੈੜੀ ਬੰਦਾ ਵਾ ਉਹ।
ਹੂੰ ਹੂੰ
ਕਿਉਂ ਪਰਾਗਾ ਦੇ ਕੈਪਸੂਲ ਵੀ ਖਾਂਦਾ ਵਾ, ਚਿੱਟਾ ਵੀ ਲਾਉਂਦਾ, ਜੀਭ ਥੱਲੇ ਵਾਲੇ ਗੋਲੀਆਂ ਵੀ ਖਾਂਦੀ ਆ।
ਹੂੰ ਹੂੰ
ਆਹ ਨਸ਼ਾ ਕਰਦੇ ਆ। ਤੇ ਬਾਕੀ ਜਿਹੜੇ ਮੈਂ ਪੈਸੇ ਘਰੇ ਰੱਖ ਕੇ ਜਾਂਦਾ ਸੀ, ਇਹ ਚੁੱਪ ਕਰਕੇ ਇਹ ਪੈਸੇ ਸਾਰੇ ਉਹਨੂੰ ਫੜਾ ਦਿੰਦੀ ਸੀ ਬਈ ਜਾ ਭਾਜਾ ਲੈ ਆ ਜਾ ਕੇ ਸਮਾਨ।
ਤੁਹਾਨੂੰ ਇਹ ਗੱਲਾਂ ਦਾ ਕਿਵੇਂ ਪਤਾ ਲੱਗਿਆ?
ਮੈਂ ਘਰੇ ਪੈਸੇ ਰੱਖ ਕੇ ਜਾਂਦਾ ਸੀਗਾ, ਮੈਨੂੰ ਉਹ ਪਿੰਡ 'ਚ ਸਾਰੇ ਬੰਦਿਆਂ ਨੇ ਦੱਸਿਆ ਬਈ ਆਹ ਗੱਲ ਆਏ ਆ।
ਹੂੰ
ਮੈਂ ਸੌਦੇ ਨੂੰ ਪੈਸੇ ਰੱਖ ਕੇ ਜਾਣੇ, ਇਹਨੇ ਚੁੱਪ ਕਰਕੇ ਉਹ- ਉਹਨੂੰ ਉਹਨੂੰ ਸੱਦਣਾ ਤੇ ਮੈਂ ਘਰੇ ਨਹੀਂ ਸੀ ਹੁੰਦਾ ਹੈਗਾ, ਤੇ ਇਹਨੇ ਆਪ ਚੁੱਪ ਕਰਕੇ ਕੱਢਣੇ ਪੈਸੇ, ਕੱਢ ਕੇ ਉਹਨੂੰ ਫੜਾ ਦੇਣੇ। ਉਹਨੇ ਆਪਦਾ ਮਨ ਪਾਉਂਦੀਆਂ ਗੋਲੀਆਂ ਖਾਣੀਆਂ ਤੇ ਆਪਦਾ ਜਿਹੜਾ ਕੰਮ ਕਰਨਾ ਸੀ ਉਹ ਕਰੀ ਜਾਂਦਾ ਸੀ ਆਪਦਾ ਬਸ।
ਹੂੰ ਕੋਈ ਫੋਨ ਤੇ ਗੱਲਬਾਤ ਹੋਈ ਹੈ ਉਹਦੇ ਚਲੇ ਜਾਣ ਤੋਂ ਬਾਅਦ ਤੁਹਾਡੀ ਘਰ ਵਾਲੀ ਨਾਲ ਵੀ ਭਾਈ ਤੂੰ ਆ ਜਾ, ਐ ਨਾ ਕਰ, ਕਦੇ ਕੱਲੀ ਨਾਲ?
ਨਾ ਨਾ, ਮੈਂ ਘਰ ਵਾਲੀ ਨਾਲ ਕੋਈ ਗੱਲ ਨਹੀਂ ਹੋਈ ਹੈਗੀ। ਮੈਂ ਜਦ ਕਿ ਉਹਦੇ ਭਾਬੀ ਵਾਲੇ ਫੋਨ ਤੇ ਕਿਹਾ ਬਈ ਤੂੰ ਮੇਰੀ ਗੱਲ ਕਰਾ ਇਹਦੇ ਨਾਲ, ਬਈ ਇਹ ਚਾਹੁੰਦੀ ਕੀ ਆ। ਕਹਿੰਦੀ, ਉਹ ਕਹਿੰਦੀ ਆ ਮੈਂ ਤਾਂ ਗੱਲ ਕਰਨੀ ਨਹੀਂ ਹੈਗੀ। ਤੇ ਹੁਣ ਉਹ ਜਾਣੇ ਤੇ ਉਹਦਾ ਕੰਮ ਜਾਣੇ। ਜਾਣੀ ਆਉਣਾ ਆਉਣਾ ਤਾਂ ਆ ਜਾਵੇ, ਖੁੱਲੀ ਛੁੱਟੀ ਆ, ਅਸੀਂ ਕੁਛ ਨਹੀਂ ਕਹਿੰਦੇ ਹੈਗੇ।
ਹੂੰ ਹੂੰ
ਜਿੱਥੇ ਉਹਨੇ ਭੱਜਣਾ ਫਿਰ ਭੱਜ ਵੀ ਲੈਣਾ, ਜਾਣ ਕਿਤੇ ਦੇਣੇ ਨਹੀਂ ਮੈਂ ਇਹ।
ਹੂੰ ਅੱਛਾ, ਇੱਥੇ ਤੁਸੀਂ ਹੁਣ ਮੈਂ ਇਹ ਵੀ ਸੁਣਿਆ ਵੀ ਘਰੇ ਨਹੀਂ ਪੈਂਦੇ, ਇੱਥੇ ਰਾਤ ਨੂੰ ਪੈਂਦੇ ਨਹੀਂ ਘਰੇ?
ਹਾਂਜੀ। ਨਾ ਜੀ, ਸਾਨੂੰ ਖਤਰਾ ਵਾ ਬੰਦੇ ਤੋਂ, ਉਹਨੇ ਧਮਕੀਆਂ ਦਿੱਤੀਆਂ ਹੋਈਆਂ ਨੇ, ਫੋਨ 'ਚ ਰਿਕਾਰਡਿੰਗਾਂ ਨੇ ਮੇਰੇ 'ਚ, ਹਰ ਇੱਕ ਰਿਕਾਰਡਿੰਗ ਉਹਦੀ ਕੀਤੀ ਪਈ ਆ ਮੈਂ।
ਹੂੰ ਕੀ ਕਹਿੰਦਾ ਤੁਹਾਨੂੰ?
ਹਾਂ, ਉਹ ਕਹਿੰਦਾ ਵੀ ਗੱਲ ਹੁਣ ਸਾਡੇ ਦਾਦੇ ਦਾਦਾ ਸਾਡਾ ਤੇਰਾਂ ਸਾਲ ਜੇਲ੍ਹ ਕੱਟ ਗਿਆ ਹੋਇਆ, ਬਈ ਮੈਂ ਜੇ ਪੰਜ ਚਾਰ ਸਾਲ ਸਾਲ ਕੱਟ ਲੂੰ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਜੀ, ਕੀ ਕਹਿੰਦਾ ਤੁਹਾਨੂੰ ਉਹ? ਹੂੰ
ਤੂੰ ਕਹਿੰਦਾ, ਤੇ ਕਹਿੰਦਾ ਜੇ ਗਿਆਰਾਂ ਸਾਲ ਮੈਂ ਕੱਟ ਲੂੰ ਮੈਨੂੰ ਲੋੜ ਆਉਂਦਾ।
ਇਹ ਗੱਲ ਕਹਿੰਦਾ।
ਹਾਂ, ਉਹ ਇਹ ਗੱਲ ਕਹਿੰਦਾ।
ਇੱਕ ਗੱਲ ਇਹ ਵੀ ਸੋਚਣ ਦੀ ਆ ਵੀ ਕਿ ਡਿਲੀਵਰੀ ਹੋਣ ਦਾ ਥੋੜਾ ਟਾਈਮ ਰਹਿੰਦਾ ਸੀਗਾ, ਉਸ ਤੋਂ ਪਹਿਲਾਂ ਉਹ ਜਿਹੜੀ ਚਲੀ ਗਈ ਆ। ਹੁਣ ਤੁਸੀਂ ਕੀ ਕਾਰਵਾਈ ਕੀ ਕਰਨੀ ਚਾਹੁੰਦੇ ਹੋ?
ਕਾਰਵਾਈ ਤਾਂ ਮੈਂ ਇਹ ਕਰਨੀ ਚਾਹੁੰਦਾ ਬਈ ਜੇ ਤਾਂ ਉਹ ਚਾਹੁੰਦੀ ਆ ਬਈ ਮੈਂ ਪਿੰਡ ਜਾਣਾ ਵਾ, ਚੁੱਪ ਕਰਕੇ ਆ ਜਾਵੇ, ਅਸੀਂ ਕੋ- ਸਾਰਾ ਟੱਬਰ ਕੁਛ ਨਹੀਂ ਕਹੂ ਉਹਨੂੰ।
ਹੂੰ ਜੀ।
ਹਾਂ, ਜੇ ਉਹਨੇ ਭੱਜਣਾ ਕਿਸੇ ਪਾਸੇ ਨੂੰ, ਫਿਰ ਕਚਹਿਰੀਆਂ 'ਚ ਮੇਰਾ ਕੇਸ ਲਾਇਆ ਹੋਇਆ ਵਾ, ਜਿੱਥੇ ਤੱਕ ਮਰਜ਼ੀ ਭੱਜ ਲੈਣਾ।
ਹੂੰ ਹੂੰ
ਕਿਉਂ ਪੁਲਿਸ ਵਾਲੇ ਮੇਰੇ ਪਿੱਛੇ ਲਾਏ ਹੋਏ ਆ ਉਹਦੇ, ਜੇ ਜੇ ਉਧਰੋਂ ਬਚ ਗਈ ਤਾਂ ਪੁਲਿਸ ਵਾਲਿਆਂ ਨੇ ਚੱਕ ਲੈਣੇ ਆ।
ਹੂੰ ਅੱਛਾ, ਤੁਸੀਂ ਆਪਣਾ ਉੱਥੇ ਵੀ ਗਏ ਜਾਂ ਗੱਲਬਾਤ ਵੀ ਹੋਈ, ਹੁਣ ਸਹੁਰੇ ਕੀ ਕਹਿੰਦੇ ਆ ਤੁਹਾਡੇ?
ਮੇਰੇ ਸਹੁਰੇ ਕਹਿੰਦੇ ਵੀ ਸਾਡੇ ਬੰਨੇ ਤਾਂ ਮਰ ਗਈ ਇਹ।
ਇਹ ਗੱਲ ਕਹੇ
ਹਾਂ, ਇਹ ਗੱਲ ਕਹਿ ਕੇ ਉਹਨਾਂ ਨੇ ਤਾਂ ਪਿੱਛਾ ਛਡਾ ਲਿਆ। ਤੇ ਬਾ
ਬੀਬੀਆਂ ਵੀ ਬੈਠੀਆਂ ਆਪਾਂ। ਹਾਂਜੀ, ਉਸ
ਤੇ ਬਾਕੀ ਆਵਾਂ ਇਹ ਜਦੋਂ ਜਦੋਂ ਗਈ ਆ ਇਹ ਇਹ ਉੱਥੇ ਇੱਥੋਂ, ਜਾਣੀ ਮੇਰੀ ਸਾਲੀ ਇਹ ਗੱਲ ਕਹਿੰਦੀ ਫਿਰਦੀ ਆ ਉੱਥੇ ਚਮਿੰਡਿਆਂ 'ਚ, ਕਹਿੰਦੀ ਸਾਡੀ ਕੁੜੀ ਤਾਂ ਉੱਥੇ ਜਾ ਕੇ ਰੱਜ ਕੇ ਰੋਟੀ ਖਾਣ ਲੱਗੀ ਆ, ਕਹਿੰਦੀ ਇੱਥੇ ਤਾਂ ਭੁੱਖੀ ਮਰਦੀ ਸੀ।
ਹੂੰ ਹੂੰ
ਜਦ ਕਿ ਹੁਣ ਤੁਸੀਂ ਦੇਖ ਹੀ ਰਹੇ ਹੋ ਇੱਥੇ ਕੀ ਨਹੀਂ ਹੈਗਾ।
ਇਹ ਮੈਂ ਬੱਚੇ ਦਾ ਤੁਹਾਨੂੰ ਮੂੰਹ ਨਹੀਂ ਦਿਖਾ ਸਕਦਾ ਕਿਉਂਕਿ ਸਕੂਲ 'ਚ ਵੀ ਪੜ੍ਹਦਾ ਗਾ, ਬੱਚਿਆਂ 'ਚ ਵੀ ਜਾਣਾ ਹੁੰਦਾ, ਇਹਦੀ ਜ਼ਿੰਦਗੀ ਆ। ਇਹ ਦਸ ਸਾਲ ਦਾ ਗਾ ਜਿਹਨੂੰ ਛੱਡ ਕੇ ਇਹਦੀ ਮਾਤਾ ਇੱਥੋਂ ਚਲੀ ਗਈ ਆ। ਤੁਸੀਂ ਵੇਖੋ ਕਿੰਨਾ, ਕੀ ਕਹਿੰਦੀ ਹੁੰਦੀ ਸੀ ਮੰਮਾ?
ਕਹਿੰਦੇ ਹੁੰਦੇ ਸੀਗੇ ਵੀ ਜੇ ਤਾਂ ਤੂੰ ਜਾਣਾ ਮੇਰੇ ਨਾਲ ਚੱਲ। ਸਾਢੇ ਤਿੰਨ ਵਜੇ ਬੱਸ ਚੜ੍ਹ ਗਏ ਤੇ ਬੱਸ ਮੈਨੂੰ ਲੈ ਕੇ ਨਹੀਂ ਗਏ, ਮੈਂ ਚਾਬੀਆਂ ਫੜਾਉਂਦਾ ਰਹਿ ਗਿਆ ਤੇ ਬੱਸ ਆਪ ਲੈ ਗਈ।
ਕੀ ਕੀ ਕਹਿ ਕੇ ਬੱਸ ਚੜੀ ਮੰਮਾ?
ਕਹਿੰਦੀ ਚਾਬੀਆਂ ਫੜਾਇਆ, ਫਿਰ ਕਹਿੰਦੀ ਮਾਸੀ ਕੋਲ ਚੱਲੀਏ, ਮੈਂ ਕਿਹਾ ਚੱਲ।
ਹੂੰ
ਫਿਰ ਕੱਪੜੇ ਲੈ ਗਏ ਮੇਰੇ, ਖਣੀ ਆਪ ਮੇਰੇ ਪਾਏ ਸੀ ਖਣੀ ਨਹੀਂ, ਤੇ ਫਿਰ ਚਲੇ ਗਏ।
ਹੂੰ ਫਿਰ ਹੁਣ ਮੰਮੀ ਨੂੰ ਯਾਦ ਕਰਦਾ ਹੁੰਦਾ?
ਨਾ।
ਨਹੀਂ ਕਰਦਾ? ਮਿਲਦਾ ਨਹੀਂ ਮੰਮਾ ਨੂੰ? ਦੇਖੋ ਜਵਾਕ ਦਾ ਹੌਸਲਾ ਵੀ ਹਨਾ ਉਸ ਤਰੀਕੇ ਦੇ ਨਾਲ ਕੀ ਕਿੱਥੇ ਬਦਲ ਚੁੱਕਿਆ।
ਬਦਲ ਬਦਲ ਚੁੱਕਿਆ।
ਫਿਰ ਕਰਨ ਕੀ ਬੱਚੇ, ਜਿਹੋ ਜਿਹਾ ਮਾਹੌਲ ਕ੍ਰੀਏਟ ਹੁੰਦਾ। ਅਸਲ ਦੇ ਵਿੱਚ ਦਿਨ ਬ ਦਿਨ ਇਹ ਜਿਹੜੇ ਅ, ਘਟਨਾਵਾਂ ਤੁਸੀਂ ਦੇਖਦੇ ਹੋ ਹੁੰਦੀਆਂ ਆਉਂਦੀਆਂ ਨਿੱਤ, ਪਤਾ ਨਹੀਂ ਕਿੰਨੇ ਸਾਰੇ ਫੋਨ ਆ ਜਿਹੜੇ ਮੈਨੂੰ ਆਉਂਦੇ ਆ ਇਸ ਤਰੀਕੇ ਦੇ ਨਾਲ। ਨਾ ਤੇ ਅੱਜ ਬੱਚਿਆਂ 'ਚ ਮੋਹ ਰਿਹਾ, ਨਾ ਕਿਤੇ ਉਸ ਤਰ੍ਹਾਂ ਦਾ ਪਰਿਵਾਰਾਂ ਦੇ ਵਿੱਚ ਮੋਹ ਰਿਹਾ। ਪਰ ਇਹ ਜ਼ਰੂਰ ਆ, ਕੋਸ਼ਿਸ਼ ਕਰਾਂਗੇ ਆਪਾਂ ਉਸ ਪਿੰਡ ਦੇ ਸਰਪੰਚ ਨਾਲ ਗੱਲਬਾਤ ਕਰਕੇ ਦੂਜਾ ਪੱਖ ਵੀ ਮੈਂ ਤੁਹਾਡੇ ਸਾਹਮਣੇ ਲਿਆਉਂਗਾ ਵੀ ਆਖਰਕਾਰ ਉਹਦੇ ਜਾਣ ਦਾ ਰੀਜਨ ਕੀ ਸੀ, ਕਾਰਨ ਕੀ ਸੀ, ਕਿਉਂ ਗਈ, ਕਿਹੜੀ ਗੱਲ ਤੋਂ ਦੁਖੀ ਸੀ, ਜਾਂ ਕੋਈ ਗੱਲ ਸੀ ਜਾਂ ਨਹੀਂ, ਜਾਂ ਕਿੰਨੇ ਟਾਈਮ ਤੋਂ ਉਹਨੂੰ ਜਾਣਦੀ ਸੀ। ਇਹ ਗੱਲ ਦੇ ਖੁਲਾਸੇ ਵੀ ਕਰਾਂਗੇ। ਪਰ ਜੇ ਦੂਸਰੀ ਧਿਰ ਦੇ ਨਾਲ ਆਪਣਾ ਰਾਬਤਾ ਕਾਇਮ ਹੋਇਆ ਤਾਂ ਤੁਹਾਡੇ ਤੱਕ ਦੂਜਾ ਪੱਖ ਵੀ ਜ਼ਰੂਰ ਲੈ ਕੇ ਆਵਾਂਗੇ। ਜੁੜੇ ਰਹੋ malukatv ਨਾਲ। ਧੰਨਵਾਦ ਜੀ।